ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਜੇ ਤੁਸੀਂ ਦਿਲਜੀਤ ਦੁਸਾਂਝ ਦੇ ਫੈਨ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਦਿਲਜੀਤ ਦੁਸਾਂਝ ਦਾ ਦਿ ਇਲੂਮੀਨਾਟੀ ਟੂਰ ਚੱਲ ਰਿਹਾ ਇੰਡੀਆ ਦੇ ਵਿੱਚ। ਸਭ ਨੂੰ ਵੇਟ ਸੀ ਕਿ ਦਿਲਜੀਤ ਦੁਸਾਂਝ ਦਾ ਇੱਕ ਸ਼ੋਅ ਲੁਧਿਆਣਾ ਦੇ ਵਿੱਚ ਵੀ ਜ਼ਰੂਰ ਹੋਣਾ ਚਾਹੀਦਾ। ਸਭ ਨੂੰ ਬੇਹੱਦ ਵੇਟ ਸੀ ਕਿਉਂਕਿ ਦਿਲਜੀਤ ਦੁਸਾਂਝ ਦਾ ਹੋਮ ਟਾਊਨ ਕਿਹਾ ਜਾਂਦਾ ਲੁਧਿਆਣੇ ਨੂੰ, ਤਾਂ ਸਭ ਦੀਆਂ ਜਿਹੜੀਆਂ ਨਿਗਾਹਾਂ ਸੀ ਉਹ ਦਿਲਜੀਤ ਦੁਸਾਂਝ ਦੇ ਇਸ ਸ਼ੋਅ ਤੇ ਜ਼ਿਆਦਾ ਸੀ ਕਿ ਦਿਲਜੀਤ ਦੁਸਾਂਝ ਆਖਰ ਕੀ ਇਸ ਜਿਹੜਾ ਦਿ ਇਲੂਮੀਨਾਟੀ ਟੂਰ ਆ ਇਸ ਦਾ ਲੁਧਿਆਣਾ ਦੇ ਵਿੱਚ ਸ਼ੋਅ ਰੱਖਦੇ ਨੇ ਜਾਂ ਨਹੀਂ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਡੇ ਲਈ ਬੇਹੱਦ ਖੁਸ਼ੀ ਭਰੀ ਖਬਰ ਆ, ਕਿਉਂਕਿ ਸਾਲ ਦੇ ਆਖਰੀ ਦਿਨ ਜਾਣੀ ਕਿ 31 ਦਸੰਬਰ ਨੂੰ ਰੌਣਕਾਂ ਲਾਉਣ ਆ ਰਹੇ ਨੇ ਦਿਲਜੀਤ ਦੁਸਾਂਝ ਆਪਣੇ ਪੂਰੇ ਬੈਂਡ ਦੇ ਨਾਲ। 31 ਦਸੰਬਰ ਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ PAU ਦੇ ਗਰਾਊਂਡ ਦੇ ਵਿੱਚ ਦਿਲਜੀਤ ਦੁਸਾਂਝ ਪਰਫਾਰਮ ਕਰਨ ਵਾਲੇ ਨੇ। ਕੱਲ ਤੋਂ ਯਾਨੀ ਕਿ 24 ਦਸੰਬਰ ਤੋਂ ਟਿਕਟਾਂ 2 ਵਜੇ ਤੋਂ ਅਵੇਲੇਬਲ ਹੋ ਜਾਣਗੀਆਂ। ਤਿਆਰੀਆਂ ਖਿੱਚ ਲਓ ਕਿਉਂਕਿ ਦੁਸਾਂਝਾਂ ਵਾਲਾ ਆਪਣੇ ਹੋਮ ਟਾਊਨ ਯਾਨੀ ਕਿ ਲੁਧਿਆਣਾ ਦੇ ਵਿੱਚ ਆ ਰਿਹਾ ਹੈ, ਕਿਉਂਕਿ ਦਿਲਜੀਤ ਦੁਸਾਂਝ ਇਸ ਤੋਂ ਪਹਿਲਾਂ ਆਪਣੀ ਫਿਲਮ ਦੀ ਪ੍ਰਮੋਸ਼ਨ ਦੇ ਲਈ ਜ਼ਰੂਰ ਘੰਟਾ ਘਰ ਦੇ ਕੋਲ ਫੋਟੋਆਂ ਖਿਚਾ ਕੇ ਗਏ ਸੀ, ਉੱਥੇ ਮਿਲ ਕੇ ਗਏ ਸੀ, ਬਜ਼ੁਰਗ ਬਾਬੇ ਤੋਂ ਚਾਹ ਵੀ ਪੀ ਕੇ ਗਏ ਸੀ। ਪਰ ਇਹ ਵਾਲਾ ਕੰਸਰਟ ਦੀ ਸਭ ਨੂੰ ਵੇਟ ਸੀ ਕਿਉਂਕਿ ਦਿਲਜੀਤ ਦੁਸਾਂਝ ਦੇ ਜਿਹੜੇ ਕੱਟੜ ਫੈਨਸ ਨੇ ਉਹਨਾਂ ਨੂੰ ਇਹ ਵੇਟ ਸੀ ਕਿ ਦਿਲਜੀਤ ਦੁਸਾਂਝ ਆਪਣੇ ਹੋਮ ਟਾਊਨ ਯਾਨੀ ਕਿ ਲੁਧਿਆਣਾ ਦੇ ਵਿੱਚ ਵੀ ਇੱਕ ਜਿਹੜਾ ਸ਼ੋਅ ਆ ਜ਼ਰੂਰ ਰੱਖਣ। ਸਭ ਦੀਆਂ ਜਿਹੜੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ ਅਤੇ ਹੁਣ ਜਿਹੜੀ ਉਹਨਾਂ ਦੀ ਟੀਮ ਆ ਉਸ ਵੱਲੋਂ ਪੁਸ਼ਟੀ ਕਰ ਦਿੱਤੀ ਗਈ ਆ ਤੇ ਤੁਹਾਨੂੰ ਜਾਣ ਕੇ ਬੜੀ ਹੀ ਖੁਸ਼ੀ ਹੋਵੇਗੀ ਕਿ 31 ਦਸੰਬਰ 2024 ਨੂੰ ਯਾਨੀ ਕਿ ਸਾਲ ਦੇ ਆਖਰੀ ਦਿਨ ਤੁਹਾਡਾ ਮਨਪਸੰਦ ਕਲਾਕਾਰ, ਪੰਜਾਬੀਆਂ ਦਾ ਸਰਦਾਰ ਕਲਾਕਾਰ ਦੁਸਾਂਝਾਂ ਵਾਲਾ ਗੱਜੇਗਾ ਲੁਧਿਆਣਾ ਦੇ ਵਿੱਚ। ਲੁਧਿਆਣਾ ਵਾਸੀਆਂ ਲਈ ਬੇਹੱਦ ਵੱਡੀ ਖਬਰ ਹੈ। ਸੜਕਾਂ ਤਾਂ ਜ਼ਰੂਰ ਜਾਮ ਹੋਣਗੀਆਂ ਪਰ ਸਟੇਜ ਤੇ ਵੀ ਜਿਹੜਾ ਮੇਲਾ ਲੱਗੇਗਾ, ਰੌਣਕ ਲੱਗੇਗੀ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੁਸਾਂਝ ਦਾ ਜਿਹੜਾ ਟੂਰ ਆ ਇਹ ਵਿਵਾਦਾਂ ਦੇ ਵਿੱਚ ਲਗਾਤਾਰ ਘਿਰਿਆ ਹੋਇਆ, ਕਿਉਂਕਿ ਕਈ ਵਾਰ ਦਿਲਜੀਤ ਦੁਸਾਂਝ ਤੇ ਜਿਹੜੀਆਂ ਰੈਸਟ੍ਰਿਕਸ਼ਨ ਲੱਗਦੀਆਂ ਨੇ, ਗਾਈਡਲਾਈਨਸ ਜਾਰੀ ਹੁੰਦੀਆਂ ਨੇ, ਉਹ ਪਿਛਲੇ ਕਾਫੀ ਸਮੇਂ ਦੇ ਵਿੱਚ ਜਿੱਥੇ ਜਿੱਥੇ ਸ਼ੋਅ ਹੋਏ ਨੇ ਲੱਗੀਆਂ ਨੇ ਕਿ ਬੱਚਿਆਂ ਨੂੰ ਸਟੇਜ ਤੇ ਨਹੀਂ ਆਉਣ ਦਿੱਤਾ ਜਾਵੇਗਾ, ਸ਼ਰਾਬ ਵਾਲੇ, ਹਿੰਸਾ ਵਾਲੇ, ਨਸ਼ਿਆਂ ਵਾਲੇ ਗੀਤ ਨਹੀਂ ਗਾਏ ਜਾਣਗੇ, ਬੱਚਿਆਂ ਨੂੰ ਸਟੇਜ ਤੇ ਨਹੀਂ ਬੁਲਾਇਆ ਜਾਏਗਾ। ਪਰ ਇਸ ਦੇ ਬਾਵਜੂਦ ਵੀ ਦੁਸਾਂਝਾਂ ਵਾਲੇ ਦੀ ਐਨਰਜੀ 100/100 ਹੈ। ਉਹ ਤਾਂ ਗੀਤ ਦੇ ਵਿੱਚ ਵੀ ਕਹਿ ਦਿੰਦੇ ਨੇ ਕਿ ਮੈਂ ਕਰਦਾ ਫਲਾਈ ਫਿਰਦਾ, ਲੋਕੀ ਮੂੰਹ ਚੱਕ ਵੇਖਦੇ ਆ ਤਾਂ ਨੂੰ। ਤਾਂ ਤੁਸੀਂ ਵੀ ਤਿਆਰ ਹੋ ਜਾਓ, 31 ਦਸੰਬਰ ਨੂੰ ਰੌਣਕਾਂ ਲੱਗਣ ਜਾ ਰਹੀਆਂ ਨੇ PAU ਦੇ ਗਰਾਊਂਡ ਦੇ ਵਿੱਚ, ਜਿੱਥੇ ਦੁਸਾਂਝਾਂ ਵਾਲਾ ਧੁੰਮਾ ਪਾਵੇਗਾ। 31 ਦਸੰਬਰ ਇੱਕ ਵਾਰੀ ਫਿਰ ਜਿਹੜੀ ਡੇਟ ਆ ਨੋਟ ਕਰ ਲਓ। ਟਾਈਮ ਆ ਜਿਹੜਾ 8:30 ਵਜੇ ਦਾ ਜਿਹੜਾ ਉਹਨਾਂ ਦੀ ਟੀਮ ਵੱਲੋਂ ਦੱਸਿਆ ਗਿਆ ਕਿ 31 ਦਸੰਬਰ 8:30 ਵਜੇ ਟਿਕਟਾਂ ਕੱਲ 2 ਵਜੇ ਤੋਂ ਜਿਹੜੀਆਂ ਉਪਲਬਧ ਹੋ ਜਾਣਗੀਆਂ, ਅਵੇਲੇਬਲ ਹੋ ਜਾਣਗੀਆਂ। ਤਾਂ ਦਿਲਜੀਤ ਦੁਸਾਂਝ ਦੀ ਜ਼ਿੰਦਗੀ ਦਾ ਲੰਮਾ ਸਮਾਂ ਜਿਹੜਾ ਉਹਨਾਂ ਨੇ ਲੁਧਿਆਣਾ ਦੇ ਵਿੱਚ ਬਿਤਾਇਆ, ਇੱਥੋਂ ਹੀ ਉਹਨਾਂ ਨੇ ਆਪਣੀਆਂ ਇਸ਼ਕ ਦਾ ਊੜਾ ਆੜਾ, ਸਮਾਈਲ, ਚਾਕਲੇਟ ਸਾਰੀਆਂ ਐਲਬਮਸ ਦੀ ਜਿਹੜੀ ਬੈਕ ਟੂ ਬੈਕ ਹੁੰਦੇ ਹੋਏ ਉਹ ਵੱਡੀਆਂ ਵੱਡੀਆਂ ਫਿਲਮਾਂ ਤੱਕ ਪਹੁੰਚੇ ਨੇ, ਬਾਲੀਵੁੱਡ ਹਾਲੀਵੁੱਡ ਤੱਕ ਉਹਨਾਂ ਨੇ ਮਾਰ ਕੀਤੀ ਆ। ਤਾਂ ਦੁਸਾਂਝਾਂ ਵਾਲਾ ਉਹ ਧਿਆਨ ਸਿੰਘ ਕੰਪਲੈਕਸ ਦੇ ਕੋਲ ਦੀਆਂ ਜਿਹੜੀਆਂ ਯਾਦਾਂ ਨੇ, ਉਹ ਗਲੀਆਂ, ਮਾਹੌਲ, ਉਹ ਜਿਹੜੇ ਸੜਕਾਂ ਤੇ ਘੁੰਮਿਆ, ਉਹ ਸਭ ਕੁਝ ਹੋ ਸਕਦਾ ਹੈ ਕਿ ਦਲਜੀਤ ਦੋਸਾਂਝ ਇਹ ਜਿਹੜਾ ਲੁਧਿਆਣਾ ਸ਼ੋਅ ਆਪਣੀ ਜ਼ਿੰਦਗੀ ਦੇ ਸੰਘਰਸ਼ ਦੇ ਕੁਝ ਪੰਨੇ ਵੀ ਇਸ ਸ਼ੋਅ ਦੇ ਵਿੱਚ ਜ਼ਰੂਰ ਫੋਲਣਗੇ। ਤਾਂ 31 ਦਸੰਬਰ ਬੇਹੱਦ ਵੱਡਾ ਦਿਨ ਹੋਣ ਵਾਲਾ, ਖਾਸ ਕਰਕੇ ਲੁਧਿਆਣਾ ਲਈ। ਸੜਕਾਂ ਜਾਮ ਹੋਣ ਵਾਲੀਆਂ ਨੇ, ਬ੍ਰੇਕਾਂ ਫੇਲ ਹੋਣ ਵਾਲੀਆਂ ਨੇ ਦਰਸ਼ਕਾਂ ਦੇ ਦਿਲਾਂ ਦੀਆਂ, ਕਿਉਂਕਿ ਸਭ ਐਕਸਾਈਟਡ ਨੇ, ਸਭ ਨੂੰ ਵੇਟ ਸੀ ਕਿ ਦਲਜੀਤ ਦੋਸਾਂਝ ਲੁਧਿਆਣਾ ਦੇ ਵਿੱਚ ਕਦੋਂ ਜਿਹੜੀ ਲੈ ਕੇ ਆਪਣੀ ਸੌਗਾਤ ਆਉਂਦੇ ਨੇ। ਇੱਥੋਂ ਤੱਕ ਕਿ ਇੱਥੋਂ ਦੇ ਡੀਸੀ ਸਾਹਿਬ ਨੇ ਵੀ ਜਿਹੜੇ ਐਡਮਿਨਿਸਟ੍ਰੇਸ਼ਨ ਆ, ਪ੍ਰਸ਼ਾਸਨ ਆ, ਉਸ ਦੇ ਵੱਲੋਂ ਵੀ ਸਹਿਯੋਗ ਦੇਣ ਦੀ ਪੂਰੀ ਗੱਲਬਾਤ ਆਖੀ ਗਈ ਸੀ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਤੇ ਦਲਜੀਤ ਦੋਸਾਂਝ ਦਾ ਇਹ ਗਿਲਾ ਰਿਹਾ ਕਿ ਉਹਨਾਂ ਵੱਲੋਂ ਸਾਥ ਨਹੀਂ ਮਿਲਿਆ, ਪਰ ਇਸ ਵਾਰ ਪ੍ਰਸ਼ਾਸਨ ਲੁਧਿਆਣਾ ਦਾ ਪੱਬਾ ਭਾਰ ਹੈ ਦਲਜੀਤ ਦੋਸਾਂਝ ਨੂੰ ਰਿਸੀਵ ਕਰਨ ਦੇ ਲਈ। ਤੁਸੀਂ ਵੀ ਤਿਆਰ ਹੋ ਜਾਓ 31 ਦਸੰਬਰ 8:30 ਵਜੇ PAU ਦੇ ਗਰਾਊਂਡ ਦੇ ਵਿੱਚ।